ਧੰਨ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹਲਾ ਤੀਜਾ। ਅੰਮ੍ਰਿਤ ਨਾਮ ਸਦ ਮੀਠਾ ਲਾਗਾ, ਗੁਰ ਸ਼ਬਦੀ ਸਾਧ ਆਇਆ। ਸੱਚੀ ਬਾਣੀ ਸਹਿਜ ਸਮਾਣੀ, ਹਰ ਜੀਉ ਮਨ ਵਸਾਇਆ। ਹਰ ਕਰ ਕਿਰਪਾ ਸਤਿਗੁਰੂ ਮਿਲਾਇਆ, ਪੂਰੇ ਸਤਿਗੁਰ ਹਰ ਨਾਮ ਧਿਆਇਆ। ਹਰ ਕਰ ਕਿਰਪਾ ਸਤਿਗੁਰੂ ਮਿਲਾਇਆ, ਪੂਰੇ ਸਤਿਗੁਰ ਹਰ ਨਾਮ ਧਿਆਇਆ। ਰਹਾਉ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਲੇਵਾ ਸਤਸੰਗੀ ਜਨੋ ਵਡਭਾਗੇ ਹਾਂ, ਜੋ ਅੰਮ੍ਰਿਤ ਵੇਲੇ ਅੰਮ੍ਰਿਤਮਈ ਗੁਰਬਾਣੀ ਦੇ ਨਾਲ ਮਨ ਦੀ ਸਾਂਝ ਪਾ ਕੇ, ਤਨ ਦੀ ਸਾਂਝ ਪਾ ਕੇ ਲਾਹਾ ਪ੍ਰਾਪਤ ਕਰਨ ਦੀ ਅਵਸਥਾ ਦੇ ਵਿੱਚ ਜੁੜ ਬੈਠੇ ਹਾਂ। ਸੋ ਅੱਜ ਦਾ ਮੁੱਖ ਵਾਕ ਤੀਸਰੇ ਪਾਤਸ਼ਾਹ ਸੇਵਾ ਦੇ ਪੁੰਜ ਦ੍ਰਿੜਤਾ ਦੇ ਪੱਕੇ ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਘਾਲਣਾ ਘਾਲ ਕਰਕੇ ਕੁਰਤਾ ਗੱਦੀ ਨੂੰ ਪ੍ਰਾਪਤ ਹੋ ਕੇ ਉਹਨਾਂ ਕਰਮ ਕਾਂਡਾਂ ਦਾ ਵੀ ਆਪਣੀ ਬਾਣੀ ਰਚਨਾ ਦੇ ਵਿੱਚ ਖੰਡਨ ਕੀਤਾ ਜਿਨ੍ਹਾਂ ਤੋਂ ਲਾਭ ਕੋਈ ਨਹੀਂ ਹੁੰਦਾ, ਤੇ ਉਹ ਸਿਧਾਂਤ ਵੀ ਦਿੱਤਾ ਹੈ ਜਿਹਦੇ ਨਾਲ ਜ਼ਿੰਦਗੀ 'ਚ ਬਦਲਾਅ ਆਉਂਦਾ ਹੈ। ਸੋ ਅੱਜ ਦਾ ਮੁੱਖ ਵਾਕ ਵਡਹੰਸ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਪੰਜ ਸੌ ਉਨਾਹਠ ਦੇ ਉੱਤੇ ਸੁਭਾਇਮਾਨ ਹੈ। ਪਾਤਸ਼ਾਹ ਜੀ ਇਹ ਸ਼ਬਦ ਦੇ ਰਹਾਉ ਵਾਲੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ, ਹਰ ਕਰ ਕਿਰਪਾ ਸਤਿਗੁਰੂ ਮਿਲਾਇਆ। ਕਹਿੰਦੇ ਜਦੋਂ ਸੇਵਕ ਬਣ ਕੇ ਗੁਰੂ ਦੀ ਸ਼ਰਨ ਦੇ ਵਿੱਚ ਆਏ, ਗੁਰੂ ਦੇ ਅੱਗੇ ਅਰਦਾਸ ਕੀਤੀ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਚਾਹੇ ਇਹ ਸ਼ਲੋਕ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਹੈ। ਕਹਿੰਦੇ ਜਦੋਂ ਅਸੀਂ ਇਹ ਅਰਦਾਸ ਕਰਦੇ ਹਾਂ ਆ ਕੇ ਗੁਰੂ ਦੇ ਚਰਨਾਂ ਦੇ ਵਿੱਚ ਕਿ ਮੇਰੀ ਨਮਸਕਾਰ ਹੈ ਤੁਹਾਨੂੰ, ਡੰਡੌਤ ਬੰਦਨਾ ਹੈ ਤੁਹਾਨੂੰ, ਮੇਰੇ ਤੇ ਕਿਰਪਾ ਰਹਿਮਤ ਕਰੋ, ਇਸ ਸੰਸਾਰ 'ਚ ਵਿਚਰਦੇ ਹੋਏ ਡੋਲਣ ਤੋਂ ਬਚ ਜਾਵਾਂ।
ਮਨੁੱਖ ਡੋਲਦਾ ਕਿੰਨਿਆਂ ਥਾਵਾਂ ਤੇ ਹੈ, ਮੋਹ ਮਮਤਾ 'ਚ ਡੋਲ ਜਾਂਦਾ ਏ, ਵਿਸ਼ਿਆਂ ਵਿਕਾਰਾਂ 'ਚ ਡੋਲ ਜਾਂਦਾ ਏ, ਲਾਲਚ 'ਚ ਡੋਲ ਡੋਲ ਜਾਂਦਾ ਏ। ਇਸ ਕਰਕੇ ਹਰ ਵੇਲੇ ਸਿੱਖ ਦੀ ਅਰਦਾਸ ਇਹ ਹੋਵੇ ਕਿ ਮਾਲਕਾ ਡੋਲਣ ਤੋਂ ਬਚਾ ਲੈ। ਜਿਹੜਾ ਡੋਲਿਆ ਨਹੀਂ ਉਹ ਥਿਰ ਹੋ ਜਾਂਦਾ ਹੈ, ਤੇ ਜਿਹੜਾ ਡੋਲਦਾ ਏ ਉਹ ਸਦਾ ਨੁਕਸਾਨਦਾਇਕ ਰਹਿੰਦਾ ਏ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਹਰ ਕਰ ਕਿਰਪਾ ਸਤਿਗੁਰੂ ਮਿਲਾਇਆ। ਕਹਿੰਦੇ ਅਰਦਾਸ ਕੀਤੀ ਤੇ ਮਾਲਕ ਨੇ ਅੱਗਿਓਂ ਅਰਦਾਸ ਸੁਣ ਲਈ ਤੇ ਮੈਨੂੰ ਗੁਰੂ ਮਿਲਾ ਦਿੱਤਾ। ਪੂਰੇ ਸਤਿਗੁਰ ਹਰ ਨਾਮ ਧਿਆਇਆ। ਕਹਿੰਦੇ ਪੂਰੇ ਸਤਿਗੁਰੂ ਨੇ, ਅਕਾਲ ਪੁਰਖ ਨੇ ਕਿਰਪਾ ਕਰਕੇ ਮੈਨੂੰ ਗੁਰੂ ਨੂੰ ਮਿਲਾ ਦਿੱਤਾ ਤੇ ਮੈਂ ਗੁਰੂ ਨਾਲ ਮਿਲ ਗਿਆ। ਤੇ ਗੁਰੂ ਕੌਣ ਹੈ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਮੇਰਾ ਗਿਆਨ ਗੁਰੂ ਹੈ, ਧਿਆਨ ਚੇਲਾ ਹੈ। ਜਦੋਂ ਗਿਆਨ ਤੇ ਧਿਆਨ ਦਾ ਸੁਮੇਲ ਹੋ ਗਿਆ, ਫਿਰ ਜ਼ਿੰਦਗੀ 'ਚ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿੰਨਾ ਚਿਰ ਗਿਆਨ ਨਾਲ ਧਿਆਨ ਨਹੀਂ ਹੈ, ਓਨਾ ਚਿਰ ਮਨੁੱਖ ਭਟਕਣਾ 'ਚ ਪੈ ਜਾਂਦਾ ਏ ਤੇ ਉਹਨਾਂ ਚੀਜ਼ਾਂ ਨੂੰ ਧਰਮ ਮੰਨਣ ਲੱਗ ਜਾਂਦਾ ਹੈ ਜਿਨ੍ਹਾਂ ਦੇ ਵਿੱਚੋਂ ਜ਼ਿੰਦਗੀ ਜਿਉਣ ਦਾ ਸਿਧਾਂਤ ਨਹੀਂ ਮਿਲਦਾ। ਜਿਹਦੇ ਬਾਬਤ ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਜਿਹ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ। ਪੰਡਤ ਦਾ ਅਰਥ ਹੈ ਚਲਾਕ ਬਿਰਤੀ ਲੋਕ, ਜਿਨ੍ਹਾਂ ਨੇ ਧਰਮ ਨੂੰ ਧੰਦਾ ਬਣਾਇਆ ਹੋਇਆ, ਜਿਨ੍ਹਾਂ ਨੇ ਧਰਮ ਦਾ ਦਿਖਾਵਾ ਕਰਾ ਕੇ ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਵਾੜ, ਹੈ ਤਾਂ ਜ਼ਹਿਰ ਦੀਆਂ ਗੰਦਲਾਂ ਨੇ, ਪਰ ਉਹਨਾਂ ਦੇ ਉੱਤੇ ਗਲੇਫ ਖੰਡ ਦਾ ਚਾੜਿਆ ਏ। ਦੇਖਣ ਵਾਲੇ ਨੂੰ ਐਂ ਲੱਗੇ ਵੀ ਇਹੀ ਹੀ ਧਰਮ ਹੈ, ਇਸ ਤੋਂ ਬਾਹਰ ਕੋਈ ਧਰਮ ਨਹੀਂ। ਜਿਨ੍ਹਾਂ ਨੇ ਇਹ ਭਰਮ ਜਾਲ ਪਾਇਆ ਹੋਇਆ ਏ ਉਹਨਾਂ ਨੂੰ ਕਿਹਾ ਪੰਡਤ, ਚਲਾਕ ਬਿਰਤੀ ਲੋਕ। ਕਹਿੰਦੇ ਕਬੀਰ ਜਿਹੇ ਮਾਰਗ ਪੰਡਤ ਗਏ, ਜਿਸ ਪਾਸੇ ਚਲਾਕ ਬਿਰਤੀ ਲੋਕ ਗਏ, ਜਿਹੜੇ ਇਹ ਕਹਿੰਦੇ ਨੇ ਵੀ ਜੇ ਤੁਸੀਂ ਗੁਨਾਹ ਕਰ ਲਏ ਤੇ ਆਓ ਤੀਰਥ ਨਹਾ ਲਓ, ਫਲਾਨੇ ਥਾਂ ਤੇ ਆਹ ਕੰਮ ਕਰ ਲਓ, ਢੀਮੜੇ ਥਾਂ ਤੇ ਆਹ ਕੰਮ ਕਰ ਲਓ, ਤੁਹਾਡੇ ਪਾਪ ਕੱਟੇ ਜਾਣਗੇ। ਪਰ ਗਿਆਨ ਸ਼ਬਦ ਗੁਰੂ ਕੀ ਕਹਿੰਦਾ ਹੈ? ਪਾਪ ਕਰੇ ਪੰਚਾਂ ਕੇ ਬਸਰੇ, ਤੀਰਥ ਨਹਾਵੈ ਕਹੇ ਸਭ ਉਤਰੇ, ਬੌਰ ਕਮਾਵੇ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਲੰਕ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਐ ਨਹੀਂ, ਪਾਪ ਤੂੰ ਕਰੇ ਪੰਜ ਵਿਕਾਰਾਂ ਦੇ ਅਧੀਨ ਹੋ ਕੇ ਤੇ ਇਹ ਸੋਚੇ ਕਿ ਮੈਂ ਕਿਸੇ ਤੀਰਥ ਸਥਾਨ ਤੇ ਸਾਲ ਪਿੱਛੋਂ, ਮਹੀਨੇ ਪਿੱਛੋਂ, ਮੱਛੇ ਮੱਸਿਆ ਤੇ ਪੁੰਨਿਆ ਤੇ ਸੰਗਰਾਂਦ ਤੇ ਨਹਾ ਲਿਆ ਤੇ ਮੇਰੇ ਗੁਨਾਹ ਮਾਫ ਹੋ ਗਏ, ਤੇ ਆ ਕੇ ਫੇਰ ਗੁਨਾਹ ਕਰਨ ਲੱਗ ਜਾਏ, ਕਹਿੰਦੇ ਇਹ ਤੇਰੀ ਜ਼ਿੰਦਗੀ ਵਾਸਤੇ ਸਭ ਤੋਂ ਖਤਰਨਾਕ ਸਮਾਂ ਹੋਵੇਗਾ। ਇਹਨਾਂ ਵਿਕਾਰਾਂ ਦੇ ਵਿੱਚ ਗਰਸ ਕੇ ਤੂੰ ਇਹਨਾਂ ਫਾਹੀਆਂ 'ਚ ਪੈ ਜਾਣਾ ਹੈ। ਤੇ ਇਹਦਾ ਗੁਰੂ ਨੇ ਦੱਸਣਾ ਹੈ ਨਾ ਤੇ ਪਿਆਰਿਆ ਗੁਨਾਹ ਤੇਰੇ ਮਾਫ ਹੋਣੇ ਆ, ਤੇਰੀ ਬਿਰਤੀ ਚੇਂਜ ਹੋਣ ਤੇ। ਭੂਮੀਆਂ ਲੰਗਰ ਵਾਧੂ ਲਾਉਂਦਾ ਸੀ, ਚੋਰ ਸੀ ਜਿਹੜਾ। ਪਰ ਗੁਰੂ ਨਾਨਕ ਸਾਹਿਬ ਜੀ ਹੀ ਪਹਿਲੇ ਐਸੇ ਮਹਾਂਪੁਰਖ ਨੇ ਜਿਨ੍ਹਾਂ ਨੇ ਪੁੱਛਿਆ ਸੀ, ਭੂਮੀਆਂ ਆਹ ਪੈਸਾ ਕਿੱਥੋਂ ਆਉਂਦਾ ਲੰਗਰ ਵਾਲਾ? ਨਹੀਂ ਤਾਂ ਸਾਰੇ ਤਾਰੀਫ ਕਰਕੇ ਚਲੇ ਜਾਂਦੇ ਸੀ। ਤੇ ਭੂਮੀਆਂ ਨੂੰ ਦੱਸਣਾ ਪਿਆ। ਸਾਹਿਬ ਨੇ ਕਿਹਾ ਛੱਡ ਦੇ, ਕਹਿੰਦਾ ਜੀ ਬੜਾ ਔਖਾ ਏ। ਪਾਤਸ਼ਾਹ ਤਿੰਨ ਬਚਨ ਮਨਾ ਲਏ, ਗਰੀਬ ਮਾਰ ਨਹੀਂ ਕਰਨੀ, ਨਮਕ ਹਰਾਮੀ ਨਹੀਂ ਬਣਨਾ ਤੇ ਝੂਠ ਨਹੀਂ ਬੋਲਣਾ। ਕਹਿੰਦਾ ਤਿੰਨ ਬਚਨ ਮੰਨ ਲਾਂਗਾ। ਤਿੰਨਾਂ ਬਚਨਾਂ ਨੇ ਉਹਦੀ ਜ਼ਿੰਦਗੀ ਬਦਲ ਦਿੱਤੀ। ਭੂਮੀਏ ਚੋਰ ਤੋਂ ਭਾਈ ਭੂਮੀਆ ਬਣ ਗਿਆ। ਜਿਹੜਾ ਪੂਰਾ ਗੁਰੂ ਹੈ ਉਹ ਜੀਵਨ ਦੇ ਅੰਦਰ ਅਧੂਰਾਪਨ ਕੱਢਦਾ ਹੀ ਕੱਢਦਾ, ਜਿੱਦਾਂ ਮਰਜ਼ੀ ਕੱਢੇ। ਪਰ ਜਿਹੜੇ ਅਧੂਰੇ ਨੇ ਅੱਜ ਦੇ ਸ਼ੋਸ਼ੇਬਾਜ਼ੀ ਵਾਲੇ, ਇਹਨਾਂ ਨੂੰ ਸਿਰਫ ਚੜ੍ਹਾਵੇ ਨਾਲ ਵਾਸਤਾ ਹੁੰਦਾ ਹੈ ਕਿ ਉਹ ਕੰਮ ਕਰੋ, ਉਹ ਚੀਜ਼ ਨੂੰ ਪ੍ਰਮੋਟ ਕਰੋ ਜਿਹਦੇ ਨਾਲ ਚੜ੍ਹਾਵਾ ਵੱਧ ਆਵੇ, ਕਿਸੇ ਦਾ ਜੀਵਨ ਬਦਲੇ ਜਾਂ ਨਾ ਬਦਲੇ, ਵਹਿਮ ਪਾਈ ਚਲੋ। ਕਬੀਰ ਜਿਹ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਅਵਕਟ ਘਾਟੀ ਰਾਮ ਕੀ ਤਹਿ ਚੜ੍ਹ ਰਿਓ ਕਬੀਰ। ਕਹਿੰਦੇ ਇੱਕ ਬੜਾ ਔਖਾ ਹੈ ਰਸਤਾ, ਉਹ ਹੈ ਪਰਮਾਤਮਾ ਦੀ ਮੰਜ਼ਿਲ, ਉਹ ਹੈ ਸੱਚ। ਆਪ ਵੀ ਸੱਚ ਦੇ ਧਾਰਨੀ ਬਣਨਾ ਤੇ ਦੂਜਿਆਂ ਨੂੰ ਵੀ ਸੱਚ ਦੱਸਣਾ। ਕਹਿੰਦੇ ਇੱਧਰ ਕਬੀਰ ਇਕੱਲਾ ਹੀ ਹੈ, ਬਹੁਤੇ ਨਹੀਂ ਹੈਗੇ। ਤੇ ਅੱਜ ਵੀ ਇੱਦਾਂ ਹੀ ਹੋ ਰਿਹਾ। ਪੜ੍ਹੀ ਕਬੀਰ ਸਾਹਿਬ ਨੂੰ ਜਾਂਦੇ ਨੇ, ਪਰ ਕੰਮ ਫੇਰ ਉਹੀ ਚਲਾਕ ਬਿਰਤੀ। ਅੱਜ ਕੇਸਾਧਾਰੀ ਪੰਡਤ ਆ ਗਏ ਨੇ ਜਿਹੜੇ ਪੁੱਠੇ ਸਿੱਧੇ ਕਰਮਕਾਂਡ ਕਰਾ ਕਰਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਗੁਰਬਾਣੀ ਦਾ ਸਿਧਾਂਤ ਨਹੀਂ ਦੱਸਣਗੇ। ਜਿੰਨੇ ਗੱਪੀ ਲੋਕ ਹੋਣਗੇ ਧਰਮ ਦੀ ਦੁਨੀਆ 'ਚ, ਗੱਪੀ ਬਾਬੇ, ਗੱਪੀ ਪ੍ਰਚਾਰਕ, ਓਨੀ ਉਹਨਾਂ ਦੇ ਮਗਰ ਭੀੜ ਹੋਵੇਗੀ, ਕਿਉਂਕਿ ਲੋਕਾਂ ਨੂੰ ਗੱਪ ਚੰਗਾ ਲੱਗਦਾ, ਸੱਚ ਚੰਗਾ ਨਹੀਂ ਲੱਗਦਾ। ਸੱਚ ਸਵੇਰੇ ਸੁਣਾਇਆ ਜਾਂਦਾ ਹੈ। ਕਿੰਨੀ ਕੁ ਸੰਗਤ ਗੁਰਦੁਆਰਿਆਂ 'ਚ ਹੁੰਦੀ ਹੈ ਬਾਣੀ ਸੁਣਨ ਵਾਸਤੇ, ਕਥਾ ਸੁਣਨ ਵਾਸਤੇ, ਪਰ ਜਿੱਥੇ ਗੱਪ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ ਉੱਥੇ ਭੀੜਾਂ ਲੱਗੀਆਂ ਪਈਆਂ ਨੇ। ਕਿਉਂਕਿ ਸਾਡੀ ਜਿਹੜੀ ਬਿਰਤੀ ਹੈ ਨਾ, ਜਿੱਦਾਂ ਦੀ ਬਿਰਤੀ ਹੈ ਉੱਦਾਂ ਦੀ ਜਗ੍ਹਾ ਸਾਨੂੰ ਚੰਗੀ ਲੱਗਦੀ ਹੈ। ਤੇ ਸਾਹਿਬ ਜੀ ਕਿਰਪਾ ਕਰਦੇ ਨੇ, ਹਰ ਕਰ ਕਿਰਪਾ ਸਤਿਗੁਰੂ ਮਿਲਾਇਆ, ਪੂਰੇ ਸਤਿਗੁਰ ਹਰ ਨਾਮ ਧਿਆਇਆ। ਪੂਰੇ ਸਤਿਗੁਰੂ ਨੇ, ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਤੇ ਮੈਂ ਨਾਮ ਧਿਆਉਣ ਲੱਗ ਪਿਆ। ਤੇ ਨਾਮ ਧਿਆਉਂਦਿਆਂ ਧਿਆਉਂਦਿਆਂ ਮੇਰੇ ਅੰਦਰ ਬਦਲਾਅ ਕੀ ਆਇਆ? ਬਦਲਾਅ ਜ਼ਰੂਰੀ ਹੈ ਨਾ, ਬੱਚਾ ਸਕੂਲ ਜਾਂਦਾ ਹੈ, ਉਹਦੇ ਅੰਦਰ ਬਦਲਾਅ ਆਉਣਾ ਚਾਹੀਦਾ ਹੈ, ਤਾਂ ਹੀ ਤਾਂ ਲਾਭ ਹੈ ਨਾ। ਕਹਿੰਦੇ ਬਦਲਾਅ ਇਹ ਆਇਆ, ਅੰਮ੍ਰਿਤ ਨਾਮ ਸਦ ਮੀਠਾ ਲਾਗਾ। ਕਹਿੰਦੇ ਬਦਲਾਅ ਆ ਗਿਆ। ਪਹਿਲਾਂ ਅੰਮ੍ਰਿਤ ਕੌਰਾ ਵਿਖਿਆ ਮਿੱਠੀ, ਸਾਖਤ ਕੀ ਬਿਧ ਨੈਣੋ ਡਿਠੀ, ਇਹ ਅਵਸਥਾ ਸੀ। ਚੰਗੀ ਗੱਲ ਚੰਗੀ ਨਹੀਂ ਸੀ ਲੱਗਦੀ, ਝੂਠ ਫਰੇਬ ਚੰਗਾ ਲੱਗਦਾ ਸੀ।
ਵਿਸ਼ੇ ਵਿਕਾਰ ਚੰਗੇ ਲੱਗਦੇ ਸੀ, ਪਰ ਜਦੋਂ ਗੁਰੂ ਕੋਲੇ ਆਇਆ ਨਾ, ਗੁਰੂ ਨੇ ਇੰਨੀ ਕਿਰਪਾ ਕੀਤੀ, ਅੰਮ੍ਰਿਤ ਨਾਮ ਸਦ ਮੀਠਾ ਲੱਗਾ। ਕਹਿੰਦੇ ਹੁਣ ਅੰਮ੍ਰਿਤ ਰੂਪੀ ਨਾਮ ਮੈਨੂੰ ਮਿੱਠਾ ਲੱਗਣ ਲੱਗ ਪਿਆ। ਗੁਰ ਸ਼ਬਦੀ ਸਾਦ ਆਇਆ। ਇਹ ਸਵਾਦ ਕਿੱਥੋਂ ਨਿਕਲਿਆ? ਕਹਿੰਦੇ ਗੁਰੂ ਦੇ ਸ਼ਬਦ ਵਿੱਚੋਂ, ਸ਼ਬਦ ਗੁਰੂ ਦੇ ਵਿੱਚੋਂ ਮੈਨੂੰ ਇਹ ਸਵਾਦ ਅਨੁਭਵ ਹੋਣਾ ਸ਼ੁਰੂ ਹੋਇਆ। ਸੱਚੀ ਬਾਣੀ ਸਹਿਜ ਸਮਾਣੀ। ਕਹਿੰਦੇ ਉਹ ਸੱਚੀ ਬਾਣੀ ਦੇ ਨਾਲ ਸਹਿਜ ਅਵਸਥਾ, ਭਟਕਣਾ ਛੱਡ ਕੇ ਮੇਰਾ ਮਨ ਸਮਾ ਗਿਆ। ਹਰ ਜੀਉ ਮਨ ਵਸਾਇਆ। ਹੁਣ ਹਰੀ ਪਰਮਾਤਮਾ ਮੇਰੇ ਮਨ ਵਿੱਚ ਵਸ ਗਿਆ। ਹੁਣ ਇੱਕ ਅਕਾਲ ਪੁਰਖ ਦੀ ਆਰਾਧਨਾ ਹੀ ਰਹਿ ਗਈ ਹੈ, ਬਾਕੀ ਸਾਰਾ ਕੁਝ ਛੁੱਟ ਗਿਆ, ਕਿਉਂਕਿ ਸਮਝ ਲੱਗ ਗਈ ਪਾਪ ਪੁੰਨ ਤਹਿ ਭਈ ਕਹਾਵਤ, ਕੋ ਨਰਕ ਕੋ ਸੁਰਗ ਬਛਾਵਤ। ਇਹ ਕਹਾਵਤਾਂ ਨੇ ਤੇ ਇਹਨਾਂ ਕਹਾਵਤਾਂ ਤੋਂ ਖਹਿੜਾ ਛੁੱਟ ਗਿਆ। ਹੁਣ ਮੈਂ ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਚਲਾਉਣਾ ਚਾਹੁੰਦਾ ਹਾਂ, ਵਹਿਮਾਂ ਭਰਮਾਂ ਕਰਮ ਕਾਂਡਾਂ 'ਚ ਨਹੀਂ ਪੈਂਦਾ। ਤੇ ਪਾਤਸ਼ਾਹ ਜੀ ਦੂਸਰੇ ਬੰਦ 'ਚ ਕਿਰਪਾ ਕਰਦੇ ਨੇ, ਬ੍ਰਹਮੇ ਵੇਦ ਬਾਣੀ ਪਰਗਾਸੀ, ਮਾਇਆ ਮੋਹ ਪਸਾਰਾ। ਕਹਿੰਦੇ ਬ੍ਰਹਮੇ ਨੇ ਕਹਿੰਦੇ ਨੇ ਵੇਦ ਪੈਦਾ ਕੀਤੇ, ਵੇਦ ਲਿਖੇ ਨੇ, ਪਰ ਉਹਨਾਂ ਵੇਦਾਂ ਦੇ ਵਿੱਚੋਂ ਨਿਕਲਿਆ ਕੀ? ਕਹਿੰਦੇ ਮੋਹ ਦਾ ਪਸਾਰਾ, ਕਰਮਕਾਂਡ, ਵਹਿਮ ਭਰਮ, ਉਹ ਸਾਰੇ ਹੀ ਜਿਹੜੇ ਅੱਜ ਨਰਕ ਸੁਰਗ ਦੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ, ਇਹ ਸਾਰੀਆਂ ਵੇਦਾਂ ਦੇ ਵਿੱਚੋਂ ਨਿਕਲੀਆਂ ਨੇ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨਹੀਂ, ਬ੍ਰਹਮੇ ਵੇਦ ਬਾਣੀ ਪਰਗਾਸੀ, ਮਾਇਆ ਮੋਹ ਪਸਾਰਾ। ਇਹਦੇ ਚੋਂ ਮਾਇਆ ਦਾ ਪਸਾਰਾ ਨਿਕਲ ਆਇਆ, ਇਹਦੇ ਵਿੱਚੋਂ ਦੁੱਖ ਤਕਲੀਫਾਂ ਨਿਕਲ ਆਈਆਂ, ਇਹਦੇ ਵਿੱਚੋਂ ਵਹਿਮ ਭਰਮ ਨਿਕਲੇ ਤੇ ਕੋਈ ਨਰਕ ਦਾ ਵਾਸੀ ਹੈ, ਕੋਈ ਸਵਰਗ ਦਾ ਵਾਸੀ ਹੈ, ਪਰ ਇਹਨੇ ਜ਼ਿੰਦਗੀ ਨੂੰ ਸਵਾਰਿਆ ਨਹੀਂ, ਵਿਗਾੜ ਦਿੱਤਾ। ਮਹਾਦੇਵ ਗਿਆਨੀ ਵਰਤੇ, ਕਰ ਆਪਣੇ ਤਾਮਸ ਬਹੁਤ ਹੰਕਾਰਾ। ਕਹਿੰਦੇ ਮਹਾਦੇਵ ਸ਼ਿਵ ਜੀ, ਕਹਿੰਦੇ ਇਹ ਸ਼ਾਂਤ ਸੁਭਾਅ 'ਚ ਰਹਿੰਦਾ ਏ, ਗਿਆਨੀ ਤਾਂ ਹੈ, ਪਰ ਨਾਲ ਨਾਲ ਇਹਦੇ ਅੰਦਰ ਕ੍ਰੋਧ ਬਹੁਤ ਹੈ। ਉਹਨਾਂ ਨੇ ਹੀ ਇਹ ਪਸਾਰੇ ਦੀ ਗੱਲ ਦੱਸੀ ਹੈ, ਜਿਨ੍ਹਾਂ ਦੇ ਧਾਰਮਿਕ ਗ੍ਰੰਥਾਂ ਦੇ ਹਵਾਲੇ ਦਿੱਤੇ ਨੇ ਪਾਤਸ਼ਾਹ ਜੀ ਨੇ। ਕਹਿੰਦੇ ਮਹਾਦੇਵ ਨੂੰ ਗਿਆਨੀ ਦੱਸਦੇ ਨੇ, ਪਰ ਨਾਲ ਨਾਲ ਉਹਦੀ ਅੰਦਰ ਦੀ ਅਵਸਥਾ ਦੱਸਦੇ ਨੇ, ਉਹ ਕ੍ਰੋਧੀ ਬਹੁਤ ਹੈ, ਗੁੱਸੇ 'ਚ ਬੜੀ ਛੇਤੀ ਆਉਂਦਾ ਹੈ। ਕ੍ਰਿਸ਼ਨ ਸਦਾ ਅਵਤਾਰੀ ਰੁੱਧਾ। ਕਹਿੰਦੇ ਮਹਾਦੇਵ ਗੁੱਸੇ 'ਚ ਵੀ ਆਉਂਦਾ ਹੈ ਤੇ ਹੰਕਾਰ 'ਚ ਵੀ ਹੈ। ਹੁਣ ਤੀਸਰਾ ਬਚਿਆ ਵਿਸ਼ਨੂੰ।
ਕ੍ਰਿਸ਼ਨ ਕਿਸ਼ਨ ਸਦਾ ਅਵਤਾਰੀ ਰੁੱਧਾ, ਕਿਸ ਲਗ ਕਿਤ ਲਗ ਤਰੇ ਸੰਸਾਰਾ। ਕਹਿੰਦੇ ਵਿਸ਼ਨੂੰ ਹੈ ਜਿਹੜਾ, ਉਹ ਕਹਿੰਦੇ ਅਵਤਾਰਾਂ ਦੀ ਦੁਨੀਆ 'ਚ ਤੁਰਿਆ ਫਿਰਦਾ, ਚੌਵੀ ਅਵਤਾਰ ਹੋ ਗਏ, ਕਦੇ ਕੋਈ ਅਵਤਾਰ ਧਾਰਨ ਕਰ ਲਿਆ, ਕਦੇ ਕੋਈ ਕਰ ਲਿਆ। ਪਾਤਸ਼ਾਹ ਕਹਿੰਦੇ ਫਿਰ ਸੰਸਾਰ ਤਰੇ ਕਿੱਦਾਂ, ਸੰਸਾਰ ਦਾ ਪਾਰ ਉਤਾਰਾ ਕਿਵੇਂ ਹੋਵੇ? ਗੁਰਮੁਖ ਗਿਆਨ ਰਤੇ ਜੁਗ ਅੰਤਰ। ਕਹਿੰਦੇ ਜਿਹੜੇ ਗੁਰੂ ਦੇ ਸਿੱਖ ਨੇ, ਗੁਰੂ ਦੇ ਸਨਮੁਖ ਰਹਿਣ ਵਾਲੇ ਨੇ, ਉਹ ਇਸ ਸੰਸਾਰ ਦੇ ਵਿੱਚ ਗਿਆਨ ਦੇ ਵਿੱਚ ਰਤੇ ਹੋਏ ਨੇ। ਗੁਰਮੁਖ ਗਿਆਨ ਰਤੇ ਜੁਗ ਅੰਤਰ, ਚੂਕੇ ਮੋਹ ਗੁਬਾਰਾ। ਕਹਿੰਦੇ ਉਹਨਾਂ ਦੇ ਅੰਦਰੋਂ ਮੋਹ ਦਾ ਹੰਕਾਰ, ਹਨੇਰਾ ਦੂਰ ਹੋ ਗਿਆ। ਸਤਿਗੁਰ ਸੇਵਾ ਤੇ ਨਿਸਤਾਰਾ। ਕਹਿੰਦੇ ਇਹਨਾਂ ਦਾ ਗੁਰੂ ਦੀ ਸੇਵਾ ਕਰਕੇ ਨਿਸਤਾਰਾ ਹੋ ਗਿਆ, ਗੁਰੂ ਦੀ ਸੇਵਾ ਕਰਦੇ ਨੇ, ਅਕਾਲ ਪੁਰਖ ਵਾਹਿਗੁਰੂ ਦੇ ਜੀਵਾਂ ਦੀ ਦੇਖਭਾਲ ਕਰਦੇ ਨੇ। ਗੁਰਮੁਖ ਤਰੇ ਸੰਸਾਰਾ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਜਦੋਂ ਸੇਵਾ ਕੀਤੀ ਤਾਂ ਸੰਸਾਰ ਤਰਨ ਲੱਗ ਪਿਆ। ਸਾਚੇ ਨਾਏ ਰਤੇ ਬੈਰਾਗੀ। ਕਹਿੰਦੇ ਸੱਚ ਦੇ ਨਾਂ ਵਿੱਚ ਰੰਗੇ ਗਏ, ਇਹ ਅਸਲੀ ਵੈਰਾਗੀ ਲੋਕ ਨੇ। ਪਾਇਨ ਮੋਖ ਦੁਆਰਾ। ਕਹਿੰਦੇ ਇਹਨਾਂ ਨੂੰ ਹੀ ਮੁਕਤੀ ਦਾ ਦੁਆਰ ਮਿਲਦਾ ਏ, ਜਿਉਂਦੇ ਜੀ ਮੁਕਤ ਹੋ ਜਾਂਦੇ ਨੇ। ਇੱਕੋ ਸੱਚ ਵਰਤੇ ਸਭ ਅੰਤਰ, ਸਭਨਾ ਕਰੇ ਪ੍ਰਤਪਾਲਾ। ਕਹਿੰਦੇ ਹੁਣ ਇਹ ਸਮਝ ਲੱਗ ਗਈ, ਸਾਰਿਆਂ ਦੇ ਅੰਦਰ ਇੱਕੋ ਸੱਚ ਵਰਤਦਾ ਹੈ, ਅਕਾਲ ਪੁਰਖ ਵਾਹਿਗੁਰੂ ਪ੍ਰਤਪਾਲਣਾ ਕਰਨ ਵਾਲਾ ਏ। ਹੁਣ ਉਹਦੇ ਤੋਂ ਬਗੈਰ ਸਾਨੂੰ ਕਿਸੇ ਦੀ ਲੋੜ ਨਹੀਂ ਰਹੀ, ਨਾ ਸਾਨੂੰ ਬ੍ਰਹਮੇ ਦੀ, ਨਾ ਵਿਸ਼ਨੂੰ ਦੀ ਤੇ ਨਾ ਸਾਨੂੰ ਸ਼ਿਵ ਦੀ ਕੋਈ ਲੋੜ ਰਹੀ। ਸਾਡੇ ਵਾਸਤੇ ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ, ਸਾਨੂੰ ਹੋਰ ਕਿਸੇ ਦੀ ਲੋੜ ਨਹੀਂ। ਇੱਕੋ ਸੱਚ ਵਰਤੇ ਜਗ ਅੰਤਰ, ਸਭਨਾ ਕਰੇ ਪ੍ਰਤਪਾਲਾ। ਨਾਨਕ ਏਕਸ ਬਿਨ ਮੈਂ ਅਵਰ ਨਾ ਜਾਣਾ। ਕਹਿੰਦੇ ਹੇ ਨਾਨਕ, ਮੈਂ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਜਾਣਦਾ। ਸਭਨਾ ਦੀਬਾਣ ਦਿਆਲਾ। ਕਹਿੰਦੇ ਉਹ ਸਾਰਿਆਂ ਦਾ ਮਾਲਕ ਹੈ, ਪਾਲਣਾ ਕਰਨ ਵਾਲਾ ਹੈ, ਫਰਿਆਦ ਸੁਣਨ ਵਾਲਾ ਹੈ, ਹਰ ਇੱਕ ਵਸਤੂ ਉਹਦੇ ਕੋਲੋਂ ਮਿਲਦੀ ਹੈ, ਸਾਨੂੰ ਕਿਸੇ ਹੋਰ ਦੀ ਲੋੜ ਨਹੀਂ। ਇਹ ਸਮਝ ਕਦੋਂ ਆਵੇਗੀ? ਜਦੋਂ ਅਸੀਂ ਗੁਰੂ ਸ਼ਬਦ ਨੂੰ ਆਪਣਾ ਗੁਰੂ ਮੰਨ ਕੇ ਗੁਰਬਾਣੀ ਦੇ ਸਿਧਾਂਤ ਨੂੰ ਜੀਵਨ ਦੇ ਵਿੱਚ ਲਿਆਵਾਂਗੇ। ਜਿੰਨਾ ਚਿਰ ਅਸੀਂ ਗੱਪੀ ਕਥਾਵਾਚਕ ਤੇ ਸੰਤ ਬਾਬਿਆਂ ਦੀਆਂ ਕਹਾਣੀਆਂ ਦੇ ਵਿੱਚ ਪੈ ਰਹੇ, ਤਦ ਤੱਕ ਗੁਰਬਾਣੀ ਨਾਲ ਪਿਆਰ ਨਹੀਂ ਬਣ ਸਕਦਾ, ਕਿਉਂਕਿ ਉਹ ਬਣਨ ਹੀ ਨਹੀਂ ਦਿੰਦੇ। ਉਹਨਾਂ ਨੇ ਤੁਹਾਡੇ ਕੋਲੋਂ ਬਾਣੀ ਪੜ੍ਹਾਉਣੀ ਹੈ, ਪਰ ਉਹਦੇ ਪਿੱਛੇ ਵੀ ਇੱਕ ਲਾਲਚ, ਇੱਕ ਤ੍ਰਿਸ਼ਨਾ ਦੇ ਕੇ। ਤੇ ਬਾਣੀ ਨੇ ਜਿਹੜਾ ਸਿਧਾਂਤ ਦਿੱਤਾ ਹੈ, ਉਹ ਪਾਤਸ਼ਾਹ ਜੀ ਨੇ ਕਿਹਾ ਵੀ ਆਪਣੇ ਜੀਵਨ ਨੂੰ ਸਵਾਰ।
ਦੁੱਖ ਤੇ ਸੁੱਖ ਤਾਂ ਇਹ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਅਮੀਰੀ ਗਰੀਬੀ ਆਉਂਦੀ ਰਹਿੰਦੀ ਹੈ, ਪਰ ਇਹਨਾਂ ਸਾਰਿਆਂ ਦੇ ਵਿੱਚ ਤੂੰ ਥਿਰਤਾ 'ਚ ਰਹਿਣਾ ਹੈ, ਚੜ੍ਹਦੀ ਕਲਾ 'ਚ ਰਹਿਣਾ ਹੈ। ਤੇ ਜਦੋਂ ਇਹ ਸਮਝ ਲੱਗ ਗਈ, ਫਿਰ ਸਾਨੂੰ ਗੁਰਬਾਣੀ ਦਾ ਸ਼ਬਦ ਮਿੱਠਾ ਲੱਗੇਗਾ। ਜਿੰਨਾ ਚਿਰ ਨਹੀਂ ਸਮਝ ਲੱਗਦੀ, ਓਨਾ ਚਿਰ ਸਾਨੂੰ ਕਾਲਪਨਿਕ ਫਿਲਮਾਂ, ਕਹਾਣੀਆਂ, ਗੱਪੀ ਬਾਬਿਆਂ ਦੀਆਂ ਕਹਾਣੀਆਂ ਹੀ ਚੰਗੀਆਂ ਲੱਗਦੀਆਂ ਨੇ, ਜਿਹੜੇ ਮਰਨ ਤੋਂ ਬਾਅਦ ਸਵਰਗ ਦੇਣਾ ਚਾਹੁੰਦੇ ਨੇ। ਅਸੀਂ ਜਿਉਂਦੇ ਜੀ ਗੁਰਬਾਣੀ ਸਵਰਗ ਦੇਣਾ ਚਾਹੁੰਦੀ ਹੈ। ਇੱਥੇ ਪੰਜ ਖੰਡ ਜਪੁਜੀ ਸਾਹਿਬ ਦੇ ਨੇ, ਪੰਜੇ ਖੰਡ ਇੱਥੇ ਜਿਉਂਦੇ ਜੀ ਮਿਲਦੇ ਨੇ, ਨਾ ਕਿ ਮਰਨ ਤੋਂ ਬਾਅਦ। ਸੋ ਗੁਰੂ ਪਾਤਸ਼ਾਹ ਕਿਰਪਾ ਕਰੇ, ਬਾਣੀ ਨੂੰ ਪੜ੍ਹੀਏ, ਸਿਧਾਂਤ ਨੂੰ ਸਮਝੀਏ, ਜੀਵਨ 'ਚ ਲਾਗੂ ਕਰੀਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਸਾਰੇ ਸੁਖੀ ਚੜ੍ਹਦੀ ਕਲਾ 'ਚ ਵਸਦੇ ਰਹੋ।